ਵਿਆਜ ਦਰਾਂ ਘਟਣ ਤੋਂ ਬਾਅਦ ਗਰੋਸਰੀ ਦੇ ਰੇਟ ਹੇਠਾਂ ਆਉਣ ਦੀ ਖਬਰ। ਸਟੈਟਕੈਨ ਮੁਤਾਬਕ ਕਈ ਚੀਜ਼ਾਂ ਗਰੋਸਰੀ ਸਟੋਰਾਂ ਦੇ ਉੱਤੇ ਹੋਣਗੀਆਂ ਸਸਤੀਆਂ। ਲੋਅਰ ਮੇਨਲੈਂਡ ਦੇ ਵਿੱਚ ਇਸ ਹਫ਼ਤੇ ਗਰਮੀ ਦੇ ਟੁੱਟੇ ਰਿਕਾਰਡ। ਵੀਰਵਾਰ ਦਾ ਦਿਨ ਤੀਹ ਡਿਗਰੀ ਦੇ ਨਾਲ ਬਣਿਆ ਰਿਕਾਰਡ। ਕੈਨੇਡੀਅਨ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਇਮੀਗ੍ਰੇਸ਼ਨ ਨੀਤੀਆਂ ਤੇ ਲਗਾਉਣੀ ਪਈ ਕੈਪ। ਐਮਪੀ ਸੁਖ ਧਾਲੀਵਾਲ ਨੇ ਕੌਮਾਂਤਰੀ ਵਿਦਿਆਰਥੀਆਂ ਤੇ ਪ੍ਰਦਰਸ਼ਨ ਕਰਨ ਨੂੰ ਦੱਸਿਆ ਗਲਤ। ਖਬਰਾਂ ਵਿਸਥਾਰ ਦੇ ਨਾਲ। ਬੈਂਕ ਆਫ ਕੈਨੇਡਾ ਦੁਆਰਾ ਬੁੱਧਵਾਰ ਦੇ ਵਿਆਜ ਦਰਾਂ ਦੇ ਵਿੱਚ ਕਟੌਤੀ ਤੋਂ ਬਾਅਦ ਸਟੈਟਿਸਟਿਕਸ ਕੈਨੇਡਾ ਦੇ ਅੰਕੜੇ ਦਰਸਾਉਂਦੇ ਨੇ ਕਿ ਕੈਨੇਡਾ ਦੇ ਵਿੱਚ ਕੁਝ ਭੋਜਨ ਦੀਆਂ ਕੀਮਤਾਂ ਹੁਣ ਹੇਠਾਂ ਆ ਰਹੀਆਂ ਨੇ। ਫੈਡਰਲ ਏਜੰਸੀ ਨੇ ਡੇਟਾ ਸੂਚੀ ਨੂੰ ਆਨਲਾਈਨ ਪ੍ਰਕਾਸ਼ਿਤ ਕੀਤਾ ਤੇ ਇਹ ਸਾਲ ਦਰ ਸਾਲ ਦਿਖਾਉਂਦਾ ਹੈ। ਜੁਲਾਈ ਦੋ ਹਜ਼ਾਰ ਤੇਈ ਤੋਂ ਜੁਲਾਈ ਦੋ ਹਜ਼ਾਰ ਚੌਵੀ ਤੱਕ ਖਰੀਦਦਾਰਾਂ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਥੋੜੀਆਂ ਜ਼ਿਆਦਾ ਕਫਾਇਤੀ ਨੇ, ਜਿਵੇਂ ਕਿ ਖੀਰੇ, ਅੰਗੂਰ, ਆਈਸਬਰਗ ਲੈਟਸ, ਮਾਰਜਰੀਨ ਤੇ crackers, canned tuna, shrimp, bacon, paneer, frozen berries, pasta, ਆਟਾ ਤੇ ਰੋਸਟਡ ਐਂਡ ਗਰਾਊਂਡ ਕਾਫੀ। ਹਾਲਾਂਕਿ ਉਹ ਵਸਤੂਆਂ ਜੋ ਅਕਸਰ ਆਯਾਤ ਕੀਤੀਆਂ ਜਾਂਦੀਆਂ ਨੇ, ਜਿਵੇਂ ਕਿ ਜੈਤੂਨ ਦਾ ਤੇਲ ਤੇ ਬੇਬੀ ਫਾਰਮੂਲਾ, ਇਹ ਕਾਫੀ ਵਧ ਰਹੇ ਨੇ। ਪਿਛਲੇ ਜੁਲਾਈ ਦੇ ਵਿੱਚ ਜੈਤੂਨ ਦੇ ਤੇਲ ਦੀ ਔਸਤ ਕੀਮਤ ਡਾਲਰ ਬਾਰਾਂ ਪੁਆਇੰਟ ਪੱਚੀ ਡਾਲਰ ਸੀਗੀ, ਜਦੋਂ ਕਿ ਇਸ ਜੁਲਾਈ ਦੇ ਵਿੱਚ ਇਹ ਡਾਲਰ ਸੋਲਾਂ ਪੁਆਇੰਟ ਅਠਾਹਠ ਤੇ ਸੂਚੀਬੱਧ ਕੀਤੀ ਗਈ। ਡਲਹੌਜ਼ੀ ਯੂਨੀਵਰਸਿਟੀ ਦੇ ਐਗਰੀ ਫੂਡ ਐਨਾਲਿਟਿਕਸ ਜਿਹੜੇ ਨੇ, ਉਹਨਾਂ ਨੇ ਕਿਹਾ ਹੈ ਕਿ ਚਿਕਨ ਬੇਸ਼ੱਕ ਪੂਰਾ ਹੋਵੇ ਜਾਂ ਫਿਰ ਹਿੱਸਿਆਂ ਦੇ ਵਿੱਚ ਹੋਵੇ, ਅੰਡੇ ਪੂਰੇ ਦੇਸ਼ ਦੇ ਵਿੱਚ ਹਰ ਥਾਂ ਦੇ ਉੱਤੇ ਇੱਕ ਸਟੇਬਲ ਕੀਮਤ 'ਚ ਆ ਗਏ ਨੇ, ਸਿਰਫ ਬੀਸੀ ਨੂੰ ਛੱਡ ਕੇ। ਉਹਨਾਂ ਦਾ ਕਹਿਣਾ ਹੈ ਕਿ ਫੀਡ ਅਕਸਰ ਦੂਜੇ ਪ੍ਰਾਂਤਾਂ ਤੋਂ ਲਿਆਂਦੀ ਜਾਂਦੀ ਹੈ, ਖਾਸ ਤੌਰ ਤੇ ਪ੍ਰੈਰੀਜ਼ ਤੋਂ, ਤੇ ਉੱਚ ਚਿਕਨ ਅਤੇ ਅੰਡੇ ਦੀਆਂ ਕੀਮਤਾਂ ਨੂੰ ਰੈਸਟੋਰੈਂਟ ਦੀਆਂ ਕੀਮਤਾਂ ਦੇ ਵਿੱਚ ਜੋੜਿਆ ਜਾਂਦਾ ਹੈ। ਬੀਸੀ ਦੇ ਵਿੱਚ ਔਸਤ ਇਹ ਲਗਭਗ ਅਠਾਰਾਂ ਤੋਂ ਤੀਹ ਫੀਸਦੀ ਤੱਕ ਮਹਿੰਗਾ ਹੈ। ਮਾਹਰਾਂ ਦੇ ਮੁਤਾਬਕ ਕੁਝ ਵਸਤੂਆਂ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਇਸ ਲਈ ਹੋ ਰਹੀ ਹੈ ਕਿਉਂਕਿ ਕਰਿਆਨੇ ਵਾਲੇ ਇਸ ਸਮੇਂ ਬਹੁਤ ਸਾਰੀ ਛੋਟ ਦੇ ਰਹੇ ਨੇ। ਉਹ ਲੰਬੇ ਸਮੇਂ ਤੋਂ ਕੈਨੇਡਾ ਦੇ ਵਿੱਚ ਪ੍ਰਤੀ ਵਿਅਕਤੀ ਭੋਜਨ ਤੇ ਆਟਾ ਜਿਹੜਾ ਹੈ ਉਸ ਤੇ ਘੱਟ ਖਰਚ ਕਰ ਰਹੇ ਨੇ, ਇਸ ਲਈ ਉਦਯੋਗ ਅਨੁਕੂਲ ਹੋ ਰਿਹਾ ਹੈ। ਗਿਰਾਵਟ ਤੇ ਸਰਦੀਆਂ ਨੂੰ ਦੇਖਦੇ ਹੋਏ ਉਮੀਦ ਕੀਤੀ ਜਾਂਦੀ ਹੈ ਕਿ ਭੋਜਨ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਜਾਰੀ ਰਹੇਗੀ ਔਰ ਕਈ ਸ਼੍ਰੇਣੀਆਂ ਘੱਟ ਵਪਾਰ ਕਰ ਰਹੀਆਂ ਨੇ। ਚੌਲ ਵੀ ਸਸਤੇ ਹੋ ਰਹੇ ਨੇ, ਰੋਟੀ ਖਾਣੀ ਵੀ ਸਸਤੀ ਹੋ ਰਹੀ ਹੈ, ਯਾਨੀ ਆਟਾ ਸਸਤਾ ਹੋ ਰਿਹਾ ਹੈ। ਦੇਖਦੇ ਹਾਂ ਅੱਗੇ ਹੋਰ ਕੀ ਚੰਗੀ ਖਬਰ ਆਉਂਦੀ ਹੈ ਤੇ ਭੋਜਨ ਕੀਮਤਾਂ ਦੇ ਵਿੱਚ ਕਿੰਨੀ ਕੁ ਕਟੌਤੀ ਕੀਤੀ ਜਾਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।